ਦੋਸਤੋ, ਜੇਕਰ ਤੁਹਾਡਾ ਵੀ ਬਣਿਆ ਹੋਇਆ ਇਹ kanak wala card ਤੇ ਤੁਸੀਂ ਵੀ ਲੈਂਦੇ ਹੋ free wali kanak, ਤਾਂ ਇੱਕ ਵਾਰ ਟਾਈਮ ਕੱਢ ਕੇ ਇਸ ਵੀਡੀਓ ਨੂੰ ਪੂਰੇ ਧਿਆਨ ਨਾਲ ਜ਼ਰੂਰ ਦੇਖ ਲਿਓ। ਕਿਤੇ ਇਹ ਨਾ ਹੋਵੇ ਵੀ ਅੱਜ ਤੋਂ ਬਾਅਦ ਤੁਹਾਨੂੰ ਕਣਕ ਮਿਲਣੀ ਹੀ ਬਿਲਕੁਲ ਬੰਦ ਹੋ ਜਾਵੇ, ਕਿਉਂਕਿ ਇਕੱਤੀ ਅਕਤੂਬਰ ਤੋਂ ਬਾਅਦ ਹੁਣ ਤੁਹਾਡਾ ration card ਧਾਰਕ ਸੂਚੀ ਵਿੱਚੋਂ ਨਾਮ ਵੀ ਕੱਟਿਆ ਜਾ ਸਕਦਾ ਹੈ ਤੇ ਤੁਹਾਡਾ ration card ਰੱਦ ਵੀ ਹੋ ਸਕਦਾ ਹੈ, ਕਿਉਂਕਿ ਹੁਣ ਸਰਕਾਰ ਵੱਲੋਂ ਸਾਰੇ ਹੀ ਕਾਰਡਾਂ ਦੇ ਪਰਿਵਾਰਕ ਮੈਂਬਰਾਂ ਦੀ ਈ ਕੇ ਵਾਈ ਸੀ ਕੀਤੀ ਜਾ ਰਹੀ ਹੈ। ਤੇ ਜੇਕਰ ਤੁਸੀਂ ਇਕੱਤੀ ਅਕਤੂਬਰ ਤੋਂ ਪਹਿਲਾਂ ਪਹਿਲਾਂ ਇਹ ਈ ਕੇ ਵਾਈ ਸੀ ਨਹੀਂ ਕਰਵਾਉਂਦੇ, ਤਾਂ ਇਕੱਤੀ ਅਕਤੂਬਰ ਤੋਂ ਬਾਅਦ ਤੁਹਾਡਾ ration card ਬਿਲਕੁਲ ਹੀ ਰੱਦ ਕਰ ਦਿੱਤਾ ਜਾਵੇਗਾ ਅਤੇ ਨਵੰਬਰ ਤੋਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਣਕ ਨਹੀਂ ਮਿਲੇਗੀ। ਤੁਸੀਂ ਇਹ ਚੈੱਕ ਕਿਵੇਂ ਕਰਨਾ ਹੈ ਕਿ ਤੁਹਾਡੇ ਕਾਰਡ ਦੇ ਵਿੱਚ ਕਿੰਨੇ ਪਰਿਵਾਰਕ ਮੈਂਬਰਾਂ ਦੀ ਈ ਕੇ ਵਾਈ ਸੀ ਹੋਈ ਹੋਈ ਹੈ, ਕਿੰਨਿਆਂ ਦੀ ਰਹਿੰਦੀ ਹੈ, ਤਾਂ ਤੁਸੀਂ ਇਹ ਬੜੀ ਆਸਾਨੀ ਦੇ ਨਾਲ ਘਰੇ ਬੈਠੇ ਹੀ ਚੈੱਕ ਕਰ ਸਕਦੇ ਹੋ। ਇਸ ਨੂੰ ਚੈੱਕ ਕਰਨ ਦੇ ਲਈ, ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਰਹੇ ਹੋ, ਤੁਸੀਂ ਆਪਣੇ ਮੋਬਾਈਲ ਦੇ ਵਿੱਚ ਸਭ ਤੋਂ ਪਹਿਲਾਂ ਗੂਗਲ ਨੂੰ ਓਪਨ ਕਰ ਲੈਣਾ ਹੈ। ਗੂਗਲ ਨੂੰ ਓਪਨ ਕਰਨ ਤੋਂ ਬਾਅਦ ਤੁਸੀਂ ਇੱਥੇ ਟਾਈਪ ਕਰਨਾ ਹੈ P D S Punjab. P D S Punjab ਲਿਖਣ ਤੋਂ ਬਾਅਦ ਤੁਸੀਂ ਇਸ ਨੂੰ ਓਕੇ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪਹਿਲੇ ਹੀ ਨੰਬਰ ਤੇ ਤੁਹਾਨੂੰ A E P D S Punjab ਦੀ ਇੱਕ ਵੈਬਸਾਈਟ ਦਿਖਾਈ ਦੇਣੀ ਹੈ। ਤੁਸੀਂ ਇਸ ਉੱਪਰ ਓਪਨ ਕਰ ਦੇਣਾ ਹੈ। ਇਸ ਉੱਪਰ ਓਪਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਵੈਬਸਾਈਟ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਣੀ ਹੈ ਤੇ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਵੱਡਾ ਕਰਨਾ ਹੈ। ਵੱਡਾ ਕਰਕੇ ਤੁਸੀਂ ਸਾਈਡ ਤੇ ਦੇਖ ਸਕਦੇ ਹੋ ਇੱਕ ਤੁਹਾਨੂੰ ਆਪਸ਼ਨ ਦਿਖਾਈ ਦੇਣਾ ਬੈਨੀਫਿਸ਼ਰੀ ਡਿਟੇਲ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰੋਗੇ ਤਾਂ ਇੱਕ ਨਵਾਂ ਪੇਜ ਤੁਹਾਡੇ ਸਾਹਮਣੇ ਖੁੱਲ੍ਹ ਜਾਣਾ ਹੈ। ਇਸ ਨੂੰ ਥੋੜ੍ਹਾ ਜਿਹਾ ਤੁਸੀਂ ਵੱਡਾ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਕਿ ਪਹਿਲੇ ਨੰਬਰ ਤੇ ਤੁਹਾਨੂੰ ਮੰਥ ਮਹੀਨਾ ਦਿਖਾਈ ਦੇਵੇਗਾ ਅਤੇ ਦੂਸਰੇ ਨੰਬਰ ਤੇ ਤੁਹਾਨੂੰ ਈਅਰ ਸਾਲ ਦਿਖਾਈ ਦੇਵੇਗਾ ਤੇ ਤੀਸਰੇ ਨੰਬਰ ਤੇ ਤੁਹਾਨੂੰ ਆਰ ਸੀ ਨੰਬਰ ਵਾਲਾ ਇੱਕ ਆਪਸ਼ਨ ਦਿਖਾਈ ਦੇਵੇਗਾ ਜੋ ਕਿ ਖਾਲੀ ਹੈ। ਤੁਸੀਂ ਇੱਥੇ ਆਪਣੇ ਕਾਰਡ ਦਾ ਨੰਬਰ ਭਰ ਦੇਣਾ ਹੈ ਜਿਸ ਤੇ ਤੁਸੀਂ ਕਣਕ ਲੈਂਦੇ ਹੋ। ਕਾਰਡ ਦਾ ਨੰਬਰ ਭਰਨ ਤੋਂ ਬਾਅਦ ਤੁਸੀਂ ਨਾਲ ਦੇਖ ਸਕਦੇ ਹੋ ਇੱਕ ਤੁਹਾਨੂੰ ਸਬਮਿਟ ਦਾ ਆਪਸ਼ਨ ਦਿਖਾਈ ਦੇਣਾ ਹੈ। ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਤੁਹਾਡੇ ਸਾਰੇ ਪਰਿਵਾਰਕ ਮੈਂਬਰਾਂ ਦੀ ਡਿਟੇਲ ਦਿਖਾਈ ਦੇ ਦੇਣੀ ਹੈ ਜਿਨ੍ਹਾਂ ਦਾ ਕਿ ਕਾਰਡ ਵਿੱਚ ਨਾਮ ਹੋਵੇਗਾ। ਇੱਥੇ ਤੁਸੀਂ ਦੇਖ ਸਕਦੇ ਹੋ ਜਿੰਨੇ ਮੈਂਬਰਾਂ ਦਾ ਤੁਹਾਡਿਆਂ ਦਾ ਕਾਰਡ ਵਿੱਚ ਨਾਮ ਹੋਵੇਗਾ, ਉਹ ਸਾਰੇ ਹੀ ਮੈਂਬਰ ਇੱਥੇ ਦਿਖਾਈ ਦੇਣਗੇ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਸਟੇਟਸ। ਸਟੇਟਸ ਤੁਹਾਨੂੰ ਇੱਥੇ ਸਾਰਿਆਂ ਦਾ ਐਕਟਿਵ ਦਿਖਾਈ ਦੇਵੇਗਾ ਕਿਉਂਕਿ ਸਾਰੇ ਇਹ ਪਰਿਵਾਰਕ ਮੈਂਬਰ ਕਣਕ ਲੈ ਰਹੇ ਨੇ। ਉਸ ਤੋਂ ਬਾਅਦ ਅੱਗੇ ਤੁਸੀਂ ਦੇਖ ਸਕਦੇ ਹੋ ਜੋ ਮੇਨ ਚੀਜ਼ ਦੇਖਣ ਵਾਲੀ ਹੈ, ਤੁਸੀਂ ਇੱਥੇ ਇੱਕ ਦੇਖ ਸਕਦੇ ਹੋ ਵੈਰੀਫਿਕੇਸ਼ਨ ਸਟੇਟਸ ਦਾ ਆਪਸ਼ਨ ਦਿਖਾਈ ਦੇਵੇਗਾ। ਜਿਹੜੇ ਵੀ ਪਰਿਵਾਰਕ ਮੈਂਬਰ ਦੇ ਸਾਹਮਣੇ ਤੁਹਾਨੂੰ ਉਸਦਾ ਆਧਾਰ ਕਾਰਡ ਦੇ ਲਾਸਟ ਚਾਰ ਅੱਖਰ ਦਿਖਾਈ ਦੇਣਗੇ ਤਾਂ ਇਸ ਦਾ ਮਤਲਬ ਉਹਨਾਂ ਦੀ ਵੈਰੀਫਿਕੇਸ਼ਨ ਹੋਈ ਹੋਈ ਹੈ, ਉਹਨਾਂ ਦੀ ਕਣਕ ਨਹੀਂ ਕੱਟੀ ਜਾਵੇਗੀ, ਉਹਨਾਂ ਨੂੰ ਕਣਕ ਮਿਲਦੀ ਰਹੇਗੀ। ਜਿਨ੍ਹਾਂ ਦੇ ਨਾਟ ਵੈਰੀਫਾਈਡ ਲਿਖਿਆ ਹੋਇਆ ਹੈ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਤੁਹਾਨੂੰ ਕਰਵਾਉਣੀ ਪਵੇਗੀ। ਜਦੋਂ ਤੁਹਾਨੂੰ ਇੱਥੇ ਤੁਹਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਦੇ ਨਾਮ ਦੇ ਮਗਰ ਉਹਨਾਂ ਦੇ ਆਧਾਰ ਕਾਰਡ ਦੇ ਲਾਸਟ ਚਾਰ ਅੱਖਰ ਦਿਖਾਈ ਦੇਣ ਲੱਗੇ ਤਾਂ ਇਸ ਦਾ ਮਤਲਬ ਕਿ ਤੁਹਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਦੀ ਈ ਕੇ ਵਾਈ ਸੀ ਕੰਪਲੀਟ ਹੋ ਚੁੱਕੀ ਹੈ ਤੇ ਤੁਹਾਡਾ ਕਾਰਡ ਨਹੀਂ ਕੱਟਿਆ ਜਾਵੇਗਾ, ਰੱਦ ਨਹੀਂ ਕੀਤਾ ਜਾਵੇਗਾ, ਤੁਹਾਨੂੰ ਪਹਿਲਾਂ ਵਾਂਗ ਹੀ ਕਣਕ ਮਿਲਦੀ ਰਹੇਗੀ। ਜੇਕਰ ਤੁਹਾਡੇ ਕਿਸੇ ਵੀ ਪਰਿਵਾਰਕ ਮੈਂਬਰ ਦੀ ਜਾਂ ਤੁਹਾਡੇ ਸਾਰੇ ਹੀ ਪਰਿਵਾਰ ਦੀ E K Y C not verified show ਹੋ ਰਹੀ ਹੈ, ਤਾਂ ਇਹਨੂੰ ਵੈਰੀਫਾਈ ਕਰਾਉਣ ਦੇ ਲਈ ਤੁਸੀਂ ਕੀ ਕਰਨਾ, ਤੁਸੀਂ ਆਪਣੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਜਾਣਾ ਜਿਨ੍ਹਾਂ ਦਾ ਤੁਹਾਡੇ ration card ਦੇ ਵਿੱਚ ਨਾਮ ਹੈ, ਤੇ ਉਹਨਾਂ ਦੇ ਨਾਲ ਉਹਨਾਂ ਦੇ ਆਧਾਰ ਕਾਰਡ ਲੈ ਕੇ ਆਪਣੇ ਡੀਪੂ ਵਾਲੇ ਕੋਲ ਜਾਣਾ ਹੈ ਤੇ ਉਸ ਤੋਂ ਈ ਕੇ ਵਾਈ ਸੀ ਕਰਵਾ ਲੈਣੀ ਹੈ। ਡੀਪੂ ਵਾਲਾ ਇਹ ਈ ਕੇ ਵਾਈ ਸੀ ਕਰਨ ਲੱਗਿਆ ਇੱਕ ਤੋਂ ਤੁਹਾਡਾ ਆਧਾਰ ਕਾਰਡ ਮੰਗੇਗਾ ਅਤੇ ਦੂਸਰਾ ਤੁਹਾਨੂੰ ਉੱਥੇ ਫਿੰਗਰਪ੍ਰਿੰਟ ਲਾਉਣੇ ਪੈਣਗੇ। ਜੇਕਰ ਫਿੰਗਰਪ੍ਰਿੰਟ ਨਹੀਂ ਆਉਂਦੇ ਤਾਂ ਤੁਸੀਂ ਅੱਖਾਂ ਨਾਲ ਸਕੈਨ ਕਰਾ ਕੇ ਵੀ ਇਹ ਆਪਣੀ ਈ ਕੇ ਵਾਈ ਸੀ ਕੰਪਲੀਟ ਕਰ ਸਕਦੇ ਹੋ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਰਹੀ ਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਜੇਕਰ ਤੁਸੀਂ ਵੀਡੀਓ ਨੂੰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।